ਪਿਆਰੇ ਸਤ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel GUR SAKHIYA SHABAD VICHAR ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ, ਜੋ ਸਹਿਜ ਪਾਠ ਸਤਿਗੁਰੂ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਸਦਕਾ ਆਪਾਂ ਆਪਣੇ ਚੈਨਲ ਤੇ ਪਿਛਲੇ ਸਾਲ ਤੋਂ ਸ਼ੁਰੂ ਕੀਤਾ ਹੋਇਆ ਹੈ। ਸਾਧ ਸੰਗਤ ਜੀ, ਤੁਸੀਂ ਆਪਣੇ ਆਪਣੇ ਘਰਾਂ ਵਿੱਚ ਬੈਠ ਕੇ YouTube channel ਦੇ ਮਾਧਿਅਮ ਰਾਹੀਂ ਇਸ ਪਾਠ ਨੂੰ ਸੁਣਦੇ ਹੋ, ਭਰਵਾਂ ਹੁੰਗਾਰਾ ਦਿੰਦੇ ਹੋ। ਆਪ ਜੀ ਦਾ ਕੋਟਨ ਕੋਟ ਧੰਨਵਾਦ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਮਿਹਰ ਕਰਨ ਕਿ ਹੁਣ ਆਪਾਂ ਜੋ ਕੱਲ੍ਹ ਤੱਕ ਛੇ ਸੌ ਪੰਜ ਸੌ ਚੌਵੀ ਨੰਬਰ ਅੰਗ ਤੱਕ ਪਾਠ ਕੀਤਾ ਸੀ, ਹੁਣ ਇਸ ਤੋਂ ਅੱਗੇ ਪਾਠ ਕਰਨ ਦੀ ਸੇਵਾ ਸਤਿਗੁਰ ਕਰਵਾ ਲੈਣ। ਪਰ ਸਾਧ ਸੰਗਤ, ਇਹ ਤਾਂ ਹੀ ਸੰਭਵ ਹੋ ਸਕੇਗਾ ਜੇ ਤੁਸੀਂ ਕਿਰਪਾ ਕਰੋਗੇ, ਤੁਸੀਂ ਅਸ਼ੀਰਵਾਦ ਦਿਓਗੇ। ਸੋ ਕਰੋ ਜੀ ਕਿਰਪਾ, ਰੱਖੋ ਜੀ ਦਾਸਰੇ ਦੇ ਸਿਰ ਤੇ ਮਿਹਰ ਭਰਿਆ ਹੱਥ, ਦਿਓ ਜੀ ਅਸ਼ੀਰਵਾਦ ਤੇ ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਇੱਕ ਵਾਰ ਫੇਰ ਕਰੋ ਜੀ ਉਚਾਰਨ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਜਰੀ ਭਗਤ ਨਾਮਦੇਵ ਜੀ, ਗੁਜਰੀ ਘਰ ਪਹਿਲਾ। ਗੁਜਰੀ ਰਾਗ ਚੱਲ ਰਿਹਾ ਹੈ ਤੇ ਭਗਤ ਨਾਮਦੇਵ ਜੀ ਦੀ ਬਾਣੀ ਹੈ। ਮਲੇ ਨਾ ਲਾਛੇ ਪਾਰ ਮਲੋ, ਪਰ ਮਲਿਓ ਬੈਠੀ ਰਿਆਈ। ਮਲੇ ਦਾ ਮਤਲਬ ਹੁੰਦਾ ਹੈ ਮੈਲ ਤੇ ਲਾਸ਼ੇ ਦਾ ਹੁੰਦਾ ਹੈ ਦਾਗ, ਨਿਸ਼ਾਨ। ਇੱਥੇ ਕਹਿ ਰਹੇ ਹਨ ਕਿ ਹੇ ਭੈਣ, ਉਸ ਰਾਮ ਨੂੰ ਮੈਲ ਦਾ ਦਾਗ ਤੱਕ ਨਹੀਂ ਹੈ, ਉਹ ਮੈਲ ਤੋਂ ਪਰੇ ਹੈ, ਉਹ ਤਾਂ ਫੁੱਲਾਂ ਦੀ ਸੁਗੰਧੀ ਵਾਂਗ ਸਭ ਜੀਵਾਂ ਵਿੱਚ ਆ ਕੇ ਵਸਦਾ ਹੈ। ਆਵਤ ਕਿਨੇ ਨਾ ਪੇਖਿਓ, ਕਵਣੇ ਜਾਣੇ ਰੀ ਬਾਈ। ਹੇ ਭੈਣ, ਉਸ ਸੋਹਣੇ ਰਾਮ ਨੂੰ ਕਦੇ ਕਿਸੇ ਨੂੰ ਕਿਸੇ ਨੇ ਜੰਮਦਾ ਨਹੀਂ ਵੇਖਿਆ, ਕੋਈ ਨਹੀਂ ਜਾਣਦਾ ਕਿ ਉਹ ਕਿੱਦਾਂ ਦਾ ਹੈ। ਕੌਣ ਕਹੈ ਕਿਨ ਬੁੱਝੀਐ ਰਮਈਆ, ਆਕਲ ਰੀ ਬਾਈ।
ਰਹਾਉ। ਹੇ ਮੇਰੀ ਭੈਣ, ਮੇਰਾ ਸੋਹਣਾ ਰਾਮ ਹਰ ਥਾਂ ਵਿਆਪਕ ਹੈ, ਪਰ ਕੋਈ ਵੀ ਜੀਵ, ਕੋਈ ਵੀ ਨਹੀਂ ਜਾਣਦਾ ਕਿ ਉਸ ਦਾ ਮੁਕੰਮਲ ਸਰੂਪ ਕੀ ਹੈ। ਕੋਈ ਬਿਆਨ ਨਹੀਂ ਕਰ ਸਕਦਾ। ਕਿਸੇ ਨੇ ਵੀ ਉਸ ਦੇ ਮੁਕੰਮਲ ਸਰੂਪ ਨੂੰ ਸਮਝਿਆ ਨਹੀਂ। ਰਹਾਉ ਦਾ ਮਤਲਬ ਹੁੰਦਾ ਥੋੜਾ ਜਿਹਾ ਠਹਿਰ ਜਾਓ। ਜਿਉ ਆਕਾਸ਼ੇ ਪੰਖੀਅਲੋ ਖੋਜ ਨਿਰਖਿਓ ਨਾ ਜਾਈ। ਜਿਵੇਂ ਆਕਾਸ਼ ਵਿੱਚ ਪੰਛੀ ਉੱਡਦਾ ਹੈ, ਪਰ ਉਸ ਦੇ ਉੱਡਣ ਵਾਲੇ ਰਸਤੇ ਦਾ ਖੁਰਾ ਖੋਜ ਵੇਖਿਆ ਨਹੀਂ ਜਾ ਸਕਦਾ। ਜਿਉ ਜਲ ਮਾਝੇ ਮਾਛਲੋ ਮਾਰਗ ਪੇਖਣੋ ਨਾ ਜਾਈ। ਜਿਵੇਂ ਮੱਛੀ ਪਾਣੀ ਵਿੱਚ ਤਰਦੀ ਹੈ, ਪਰ ਜਿਸ ਰਸਤੇ ਤਰਦੀ ਹੈ ਉਹ ਰਾਹ ਵੇਖਿਆ ਨਹੀਂ ਜਾ ਸਕਦਾ, ਭਾਵ ਅੱਖਾਂ ਅੱਗੇ ਕਾਇਮ ਨਹੀਂ ਕੀਤਾ ਜਾ ਸਕਦਾ, ਤਿਵੇਂ ਉਸ ਪ੍ਰਭੂ ਦਾ ਮੁਕੰਮਲ ਸਰੂਪ ਬਿਆਨ ਨਹੀਂ ਹੋ ਸਕਦਾ। ਜਿਉ ਆਕਾਸ਼ੇ ਘੜੂਅਲ ਮਿਰਗ ਤ੍ਰਿਸ਼ਨਾ ਭਰਿਆ। ਜਿਵੇਂ ਖੁੱਲੇ ਥਾਂ ਤੇ ਮਿਰਗ ਤ੍ਰਿਸ਼ਨਾ ਦਾ ਜਲ ਦਿਸਦਾ ਹੈ, ਅਗਾਂਹ ਅਗਾਂਹ ਤੁਰੇ ਜਾਈਏ ਪਰ ਉਸ ਦਾ ਟਿਕਾਣਾ ਲੱਭਦਾ ਨਹੀਂ। ਇਸੇ ਤਰ੍ਹਾਂ ਹੀ ਜਿਹੜਾ ਆਕਾਸ਼ ਹੈ, ਇਸੇ ਤਰ੍ਹਾਂ ਹੀ ਆਕਾਸ਼ ਵਿੱਚ ਕੋਈ ਟਿਕਾਣਾ ਨਹੀਂ ਲੱਭਦਾ। ਇਸੇ ਤਰ੍ਹਾਂ ਹੀ ਪਰਮਾਤਮਾ ਦਾ, ਵਾਹਿਗੁਰੂ ਦਾ, ਪ੍ਰਭੂ ਦਾ ਖਾਸ ਟਿਕਾਣਾ ਨਹੀਂ ਲੱਭ ਸਕਦਾ ਕੋਈ। ਨਾਮੇ ਚ ਸੁਆਮੀ ਬੀਠਲੋ ਜਿਨ ਤੀਨੇ ਜਰਿਆ। ਨਾਮਦੇਵ ਜੀ ਕਹਿੰਦੇ ਹਨ ਕਿ ਨਾਮਦੇਵ ਦਾ ਜੋ ਖਸਮ ਬੀਠਲ ਜੀ ਹੈ, ਉਹ ਐਸੇ ਹਨ ਕਿ ਜਿਸ ਨੇ ਮੇਰੇ ਤੀਨੇ ਤਾਪ ਸਾੜ ਦਿੱਤੇ ਹਨ। ਗੁਜ਼ਰੀ ਭਗਤ ਰਵਿਦਾਸ ਜੀ, ਗੁਜ਼ਰੀ ਸ੍ਰੀ ਰਵਿਦਾਸ ਜੀ ਕੇ ਪਦੇ ਘਰ ਤੀਜਾ। ਰਾਗ ਗੁਜਰੀ ਘਰ ਤੀਜੇ ਵਿੱਚ ਭਗਤ ਰਵਿਦਾਸ ਜੀ ਦੀ ਬੰਦਾਂ ਵਾਲੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਦੁੱਧ ਤਾਂ ਬਛੜੇ ਥਣੋਂ ਬਟਾਰਿਓ, ਜਿਹੜਾ ਦੁੱਧ ਹੈ ਨਾ, ਉਹ ਤੇ ਵੱਛੇ ਨੇ ਥਣਾਂ ਤੋਂ ਜੂਠਾ ਕਰ ਦਿੱਤਾ। ਫੂਲ ਭੰਵਰ ਜਲ ਮੀਨ ਬਗਾਰਿਓ। ਭੌਰੇ ਨੇ ਫੁੱਲ ਸੁੰਘ ਕੇ ਹੀ ਜੂਠੇ ਕਰ ਦਿੱਤੇ, ਪਾਣੀ ਮੱਛੀ ਨੇ ਖਰਾਬ ਕਰ ਦਿੱਤਾ। ਸੋ ਦੁੱਧ, ਫੁੱਲ, ਪਾਣੀ ਇਹ ਤਿੰਨੇ ਹੀ ਜੂਠੇ ਹਨ। ਤੇ ਜਦੋਂ ਇਹ ਤਿੰਨੇ ਹੀ ਜੂਠੇ ਹੋ ਗਏ, ਜੂਠੇ ਹੋ ਜਾਣ ਕਾਰਨ ਮੈਂ ਪਰਮਾਤਮਾ ਅੱਗੇ, ਪ੍ਰਭੂ ਅੱਗੇ ਭੇਟ ਨਹੀਂ ਕਰ ਸਕਦਾ, ਕਿਉਂਕਿ ਇਹ ਭੇਟ ਕਰਨ ਜੋਗੇ ਨਹੀਂ ਰਹੇ। ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਵੋ। ਹੇ ਮੇਰੀ ਮਾਂ, ਗੋਬਿੰਦ ਦੀ ਪੂਜਾ ਕਰਨ ਲਈ ਮੈਂ ਕਿੱਥੋਂ ਕੋਈ ਚੀਜ਼ ਲੈ ਕੇ ਭੇਟ ਕਰਾਂ? ਕੋਈ ਹੋਰ ਸੁੱਚਾ ਫੁੱਲ ਆਦਿਕ ਮਿਲ ਨਹੀਂ ਸਕਦਾ। ਅਵਰ ਨ ਫੂਲ ਅਨੂਪ ਨ ਪਾਵੋ। ਰਹਾਉ। ਇਹ ਜਿਹੜੇ ਮੈਂ ਸੋਹਣੇ ਫੁੱਲ ਜਿਹੜੇ ਆ ਉਹ ਪ੍ਰਾਪਤ ਨਹੀਂ ਕਰ ਸਕਦਾ, ਇਸ ਕਰਕੇ ਮੈਂ ਸੋਹਣੇ ਪ੍ਰਭੂ ਨੂੰ ਕਿਵੇਂ ਪ੍ਰਾਪਤ ਕਰਾਂ? ਜਦੋਂ ਮੈਂ ਫੁੱਲ ਨਹੀਂ ਚੜਾਊਂਗਾ ਤੇ ਪਰਮਾਤਮਾ ਨੂੰ ਕਿਵੇਂ ਪ੍ਰਾਪਤ ਕਰੂੰਗਾ? ਰਹਾਉ, ਥੋੜਾ ਜਿਹਾ ਵਿਸ਼ਰਾਮ ਦਿਓ। ਮੈਲਾਗਰ ਬੇਰੇ ਹੋਏ ਪੁਯੰਗਾ। ਮਲਿਆ ਗਿਰੀ ਦੇ ਜਿਹੜੇ ਪਹਾੜ ਤੇ ਉੱਗੇ ਹੋਏ ਚੰਦਨ ਦੇ ਬੂਟੇ ਹਨ, ਉਹਨਾਂ ਨੂੰ ਸੱਪ ਚਿੰਬੜੇ ਹੋਏ ਹਨ, ਉਹਨਾਂ ਨੇ ਚੰਦਨ ਨੂੰ ਜੂਠਾ ਕਰ ਦਿੱਤਾ। ਬਿਖ ਅੰਮ੍ਰਿਤ ਬਸੈ ਇੱਕ ਸੰਗਾ। ਜ਼ਹਿਰ ਤੇ ਅੰਮ੍ਰਿਤ ਵੀ ਸਮੁੰਦਰ ਵਿੱਚ ਇਕੱਠੇ ਹੀ ਦਿਸਦੇ ਹਨ। ਧੂਪ ਦੀਪ ਨਹੀਂ ਬੇਦੈ ਬਾਸਾ। ਜਿਹੜੀ ਸੁਗੰਧੀ ਹੈ ਧੂਪ, ਜਿਹੜੀ ਧੂਪ ਦੀ ਸੁਗੰਧੀ ਦੇਈਦੀ ਹੈ, ਇਹ ਸੁਗੰਧੀ ਆ ਜਾਣ ਕਰਕੇ ਧੂਪ, ਦੀਪ ਤੇ ਨੈਵੇਦ ਵੀ ਜੂਠੇ ਹੋ ਜਾਂਦੇ ਹਨ। ਕੈਸੇ ਪੂਜ ਕਰੇ ਤੇਰੀ ਦਾਸਾ। ਫਿਰ ਹੇ ਪ੍ਰਭੂ, ਜੋ ਤੇਰੀ ਪੂਜਾ ਇਹਨਾਂ ਚੀਜ਼ਾਂ ਨਾਲ ਹੀ ਹੋ ਸਕਦੀ ਹੋਵੇ, ਤਾਂ ਇਹ ਜੂਠੀਆਂ ਚੀਜ਼ਾਂ ਤੇਰੇ ਅੱਗੇ ਰੱਖ ਕੇ ਤੇਰੇ ਭਗਤ ਕਿਸ ਤਰ੍ਹਾਂ ਪੂਜਾ ਕਰਨ? ਤਨ ਮਨ ਅਰਪੂੰ ਪੂਜ ਤਰਾਮੂ।
ਹੇ ਪ੍ਰਭੂ, ਮੈਂ ਤਾਂ ਇਹ ਕਰ ਸਕਦਾ ਹਾਂ ਕਿ ਆਪਣਾ ਤਨ ਤੇ ਮਨ ਅਰਪਣ ਕਰਦਾ ਹਾਂ, ਤੇਰੀ ਪੂਜਾ ਵਜੋਂ ਭੇਟ ਕਰਦਾ ਹਾਂ। ਗੁਰ ਪ੍ਰਸਾਦ ਨਿਰੰਜਨ ਪਾਵੂੰ। ਇਸੇ ਭੇਟਾ ਨਾਲ ਹੀ ਸਤਿਗੁਰੂ ਦੀ ਮਿਹਰ ਦੀ ਬਰਕਤ ਨਾਲ ਤੈਨੂੰ ਮਾਇਆ ਰਹਿਤ ਨੂੰ ਲੱਭ ਸਕਦਾ ਹਾਂ। ਪੂਜਾ ਅਰਚਾ ਆਹੈ ਨ ਤੋਰੀ। ਹੇ ਪ੍ਰਭੂ ਜੀ, ਸੁੱਚੇ ਦੁੱਧ, ਫੁੱਲ, ਧੂਪ, ਚੰਦਨ ਆਦਿਕ ਦੀ ਭੇਟਾ ਨਾਲ ਹੀ ਤੇਰੀ ਪੂਜਾ ਹੋ ਸਕਦੀ ਹੈ, ਤਾਂ ਕਿਤੇ ਵੀ ਇਹ ਸ਼ੈਵਾਂ ਸੁੱਚੀਆਂ ਨਹੀਂ ਹਨ। ਹੇ ਪ੍ਰਭੂ, ਜੇ ਇਹ ਇਹਨਾਂ ਚੀਜ਼ਾਂ ਨੂੰ ਸੁੱਚੇ ਮੰਨ ਕੇ ਤੇਰੀ ਪੂਜਾ ਕਰੀਏ ਤਾਂ ਇਹ ਚੀਜ਼ਾਂ ਕਿੱਥੇ ਸੁੱਚੀਆਂ ਰਹਿੰਦੀਆਂ ਹਨ? ਇਸ ਲਈ ਮੇਥੋਂ ਤੇਰੀ ਪੂਜਾ ਤੇ ਤੇਰੀ ਭਗਤੀ ਤੇ ਹੋ ਹੀ ਨਹੀਂ ਸਕਣੀ। ਕਹਿ ਰਵਿਦਾਸ ਕਵਣ ਗਤ ਮੋਰੀ। ਰਵਿਦਾਸ ਆਖਦਾ ਹੈ ਤੇ ਫਿਰ ਹੇ ਪ੍ਰਭੂ, ਮੇਰਾ ਕੀ ਹਾਲ ਹੋਊਗਾ? ਜਦੋਂ ਮੈਂ ਤੇਰੀ ਪੂਜਾ ਨਹੀਂ ਕਰੂੰਗਾ ਤੇ ਫਿਰ ਮੇਰਾ ਕੀ ਹਾਲ ਹੋਊਗਾ? ਗੁਜਰੀ ਭਗਤ ਤਰਲੋਚਨ ਜੀ, ਗੁਜਰੀ ਸ਼੍ਰੀ ਤਰਲੋਚਨ ਜੀਓ ਕੇ ਘਰ ਪਹਿਲਾ। ਰਾਗ ਗੁਜਰੀ ਘਰ ਪਹਿਲੇ ਵਿੱਚ ਭਗਤ ਤਰਲੋਚਨ ਜੀ ਦੀ ਬੰਦਾਂ ਵਾਲੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਤੇ ਸੱਚੇ ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਪੇਖ ਉਦਾਸੀ। ਜੇ ਕਿਸੇ ਮਨੁੱਖ ਨੇ ਅੰਦਰਲਾ ਮਲੀਨ ਮਨ ਸਾਫ਼ ਨਾ ਕੀਤਾ, ਪਰ ਬਾਹਰ ਸਰੀਰ ਉੱਤੇ ਸਾਧੂਆਂ ਵਾਲਾ ਬਾਣਾ ਪਾਇਆ ਹੋਇਆ ਹੈ, ਹਿਰਦੇ ਕਮਲ ਕਟ ਬ੍ਰਹਮ ਨ ਚੀਨਾ, ਕਾਹੇ ਭਇਆ ਸੰਨਿਆਸੀ। ਜੋ ਉਸਨੇ ਆਪਣੇ ਹਿਰਦੇ ਰੂਪ ਕੌਲ ਨੂੰ ਨਹੀਂ ਪਰਖਿਆ, ਜੇ ਉਸਨੇ ਆਪਣੇ ਅੰਦਰ ਪਰਮਾਤਮਾ ਨਹੀਂ ਵੇਖਿਆ, ਤੇ ਸੰਨਿਆਸ ਧਰਨ ਦਾ ਸੰਨਿਆਸ ਧਾਰਨ ਕਰਨ ਦਾ ਕੋਈ ਲਾਭ ਪ੍ਰਾਪਤ ਨਹੀਂ ਹੋਣਾ। ਪਰ ਮੈਂ ਭੂਲੇ ਰੇ ਜੇ ਚੰਦਾ। ਹੇ ਜੈ ਚੰਦ, ਸਾਰੀ ਲੁਕਾਈ ਇਸ ਭੁਲੇਖੇ ਵਿੱਚ ਭੁੱਲੀ ਪਈ ਹੈ ਕਿ ਨਿਰਾ ਫਕੀਰੀ ਭੇਖ ਧਾਰਿਆ ਹੀ ਪ੍ਰਮਾਤਮਾ ਮਿਲ ਪੈਂਦਾ ਹੈ। ਨਹੀਂ ਨਹੀਂ ਚੀਨਿਆ ਪਰਮਾਨੰਦਾ। ਰਹਾਉ। ਭਗਤ ਜੀ ਕਹਿੰਦੇ ਵੀ ਬਿਲਕੁਲ ਨਹੀਂ, ਬਿਲਕੁਲ ਨਹੀਂ। ਸਭ ਤੋਂ ਸ੍ਰੇਸ਼ਟ ਆਨੰਦ ਦੇ ਮਾਲਕ ਪ੍ਰਭੂ ਨੂੰ, ਇਸ ਤਰ੍ਹਾਂ ਪਰਮਾਨੰਦ ਨੂੰ ਪ੍ਰਭੂ ਦੀ ਸੋਝੀ ਕਦੇ ਵੀ ਨਹੀਂ ਪੈਂਦੀ। ਰਹਾਉ, ਥੋੜਾ ਜਿਹਾ ਵਿਸਰਾਮ ਦਿਓ। ਘਰ ਘਰ ਖਾਇਆ ਪਿੰਡ ਵਧਾਇਆ, ਖਿੰਥਾ ਮੁੰਦਾ ਮਾਇਆ। ਜਿਸ ਮਨੁੱਖ ਨੇ ਘਰ ਘਰ ਤੋਂ ਮੰਗ ਕੇ ਟੁੱਕਰ ਖਾ ਲਿਆ, ਆਪਣੇ ਸਰੀਰ ਨੂੰ ਚੰਗਾ ਪਾਲ ਲਿਆ, ਗੋਦ ਗੋਦੜੀ ਪਹਿਨ ਲਈ, ਮੁੰਦਰਾਂ ਵੀ ਪਾ ਲਈਆਂ, ਪਰ ਸਭ ਕੁਝ ਮਾਇਆ ਦੀ ਖਾਤਰ ਹੀ ਕੀਤਾ। ਭੂਮ ਮਸਾਣ ਕੀ ਭਸਮ ਲਗਾਈ, ਗੁਰ ਬਿਨ ਤਤ ਨ ਪਾਇਆ। ਮਸਾਣਾ ਦੀ ਧਰਤੀ ਦੀ ਸੁਆਹ ਵੀ ਪਿੰਡੇ ਮਲ ਲਈ, ਪਰ ਜੇ ਉਹ ਗੁਰੂ ਦੇ ਰਾਹ ਤੇ ਨਹੀਂ ਤੁਰਿਆ ਤਾਂ ਇਸ ਤਰ੍ਹਾਂ ਤਤ ਦੀ ਪ੍ਰਾਪਤੀ ਨਹੀਂ ਹੁੰਦੀ। ਕਾਏ ਜਪੇ ਰੇ ਕਾਹੇ ਤਪੂਰੇ, ਕਾਹੇ ਬਲੋ ਪਾਣੀ। ਕਿਉਂ ਗਿਣੇ ਮਿੱਥੇ ਜਪ ਕਰਦੇ ਹੋ? ਕਿਉਂ ਤਪ ਸਾਧਦੇ ਹੋ? ਕਾਹਦੇ ਲਈ ਪਾਣੀ ਰਿੜਕਦੇ ਹੋ? ਪਾਣੀ ਰਿੜਕਣ ਦੇ ਨਾਲ, ਹੱਠ ਕਰਨ ਦੇ ਨਾਲ, ਇਹੋ ਜਿਹੇ ਹੱਠ ਕਰਨ ਦੇ ਨਾਲ ਤੇ ਪਾਣੀ ਰਿੜਕਣ ਦੇ ਨਾਲ ਇਹ ਪਰਮਾਤਮਾ ਨਹੀਂ ਮਿਲਣਾ। ਲੱਖ ਚੁਰਾਸੀ ਜਿਨ ਉਪਾਈ, ਸੋ ਸਿਮਰੋ ਨਿਰਬਾਣੀ। ਉਹ ਵਾਸਨਾ ਰਹਿਤ ਪ੍ਰਭੂ ਨੂੰ ਹਰ ਵੇਲੇ ਯਾਦ ਕਰੋ, ਜਿਸ ਨੇ ਚੁਰਾਸੀ ਲੱਖ ਜੂਨਾਂ ਵਾਲੀ ਸ੍ਰਿਸ਼ਟੀ ਪੈਦਾ ਕੀਤੀ ਹੈ। ਕਾਇਆ ਕਮੰਡਲ ਕਾਪੜੀਆ ਰੇ, ਅੱਠ ਸੱਠ ਕਾਏ ਫਰਾਹੀ। ਇਹ ਜਿਹੜਾ ਕਾਪੜੀਆ ਹੱਥ ਵਿੱਚ ਜਿਹੜਾ ਖੱਪਰ ਫੜਦੇ ਹਨ, ਇੱਥੇ ਭਗਤ ਜੀ ਕਹਿ ਰਹੇ ਕਿ ਹੇ ਭਾਈ, ਹੇ ਜੈ ਚੰਦ, ਅਠਾਹਠ ਤੀਰਥਾਂ ਤੇ ਜਾਣਾ, ਗੋਦੜੀ ਪਹਿਨਣਾ ਤੇ ਹੱਥ ਵਿੱਚ ਖੱਪਰ ਪਕੜਨਾ। ਹੱਥ ਵਿੱਚ ਤੇ ਖੱਪਰ ਕਾਹਦੇ ਲਈ ਪਕੜਦਾ ਹੈ ਤੇ ਅਠਾਹਠ ਤੀਰਥਾਂ ਤੇ ਭਟਕਦਾ ਫਿਰਦਾ ਹੈ? ਇੰਜ ਕਰਨ ਦਾ ਤੇ ਕੋਈ ਲਾਭ ਨਹੀਂ ਹੋਣਾ। ਬਦਤ ਤਰਲੋਚਨ ਸੁਣ ਰੇ ਪਾਣੀ, ਕੰਨ ਬਿਨ ਗਾਹਕ ਪਾਈ। ਤਰਲੋਚਨ ਭਗਤ ਕਹਿਣ ਲੱਗੇ ਕਿ ਹੇ ਬੰਦੇ ਸੁਣ, ਜੇ ਭਰੀਆਂ ਵਿੱਚ ਅੰਨ ਦੇ ਦਾਣੇ ਨਹੀਂ ਤੇ ਫਿਰ ਉਹਨਾਂ ਨੂੰ ਗਾਹੁਣ ਦਾ ਕੀ ਫਾਇਦਾ, ਗਾਹ ਪਾਉਣ ਦਾ ਕੋਈ ਲਾਭ ਨਹੀਂ। ਜੇ ਉਹ ਜੇ ਕਣਕ ਦੀਆਂ ਭਰੀਆਂ ਦੇ ਵਿੱਚ ਦਾਣੇ ਨਹੀਂ ਤੇ ਉਹ ਫਲਿਆਂ ਦੇ ਨਾਲ ਗਾਹ ਪਾਉਣ ਦਾ ਕੀ ਫਾਇਦਾ ਹੈ? ਇਸ ਵਾਸਤੇ ਜੋ ਇਹ ਭਗਤਾਂ ਦੀ ਬਾਣੀ, ਇਹਦੇ ਵਿੱਚ ਸਾਰਿਆਂ ਨੇ ਇਹੋ ਹੀ ਸਮਝਾਉਣ ਦਾ ਯਤਨ ਕੀਤਾ ਹੈ ਕਿ ਉਸ ਪਰਮਾਤਮਾ ਨੂੰ ਇਹ ਸੰਸਾਰਕ ਵਸਤਾਂ ਭੇਟ ਕੀਤਿਆਂ ਉਹ ਪ੍ਰਾਪਤ ਨਹੀਂ ਹੁੰਦਾ, ਆਪਣਾ ਮਨ ਅਰਪਣ ਕਰਨਾ ਪੈਂਦਾ ਹੈ। ਇਸ ਵਾਸਤੇ ਆਪਣਾ ਮਨ ਤੇ ਤਨ ਅਰਪਣ ਕਰਕੇ ਉਸ ਪਰਮਾਤਮਾ ਨੂੰ ਪ੍ਰਾਪਤ ਕਰ ਲਈਦਾ ਹੈ। ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀ, ਇਤਨੀ ਕੁ ਸੇਵਾ ਪ੍ਰਵਾਨ ਕਰ ਲਓ ਜੀ। ਹੋਈਆਂ ਭੁੱਲਾਂ ਚੁੱਕਾਂ ਗਲਤੀਆਂ ਜਿਹੜੀਆਂ ਉਹ ਮਾਫ ਕਰ ਦੇਣਾ, ਭੁੱਲਣਹਾਰ ਸਮਝ ਕੇ ਅੱਗੇ ਤੋਂ ਸੁਮੱਤ ਬਖਸ਼ਣਾ। ਸਤਿਗੁਰੂ ਦੇ ਅੱਗੇ ਅਰਦਾਸ ਕਰਨਾ ਕਿ ਸ਼ੁੱਧ ਤੇ ਸਪਸ਼ਟ ਪਾਠ ਕਰਨ ਦੀ ਬਲ ਬੁੱਧੀ ਮਿਲੇ। ਸਾਧ ਸੰਗਤ ਜੀ, ਦਾਸ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਕਿਰਪਾ ਕਰਕੇ ਸਬਸਕ੍ਰਾਈਬ ਕਰੋ ਜੀ, ਤੇ ਜੋ ਆਪ ਜੀ ਨੇ ਸਰਵਣ ਕਰਨਾ ਹੈ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ। ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਆਓ ਹੁਣ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।